ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦੇ? ਜਾਨਵਰ ਕੈਮ ਨੇ ਮਿੱਤਰੋ? ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ। ਅੱਜ ਕਰਤੀ ਛੇਤੀ, 1 ਵਜੇ। ਤੇ ਮੈਂ ਕਿਹਾ ਪਿੱਲੀ ਇੱਟ ਪਾ ਜੀਏ ਕਬੂਤਰਾਂ ਨੂੰ, ਠੀਕ ਹੈ ਕਿ ਨਹੀਂ? ਕੱਲ ਕੁੱਟੀ ਸੀ ਆਪਾਂ ਤੇ ਡੱਬੇ 'ਚ ਪਾ ਕੇ ਰੱਖਤੀ ਸੀ। ਤੇ ਖੋਲ, ਖੁੱਡੇ ਖੋਲ ਪਹਿਲਾਂ, ਕਮਰਾ ਦਾ ਬਾਅਦ 'ਚ ਹੀ ਦੇਖਾਂਗੇ। ਪਿੱਲੀ ਇੱਟ ਪਾ ਦੀਏ ਇੱਕ ਵਾਰੀ। ਤੇ ਪਿੱਲੀ ਇੱਟ ਬਾਬੇ ਉਹ ਮਿਲੀ ਨਹੀਂ ਸਹੀ, ਇਹ ਵੀ ਯਾਰ ਬਸ ਮਸਾਂ ਭਾਲੀ ਹੈ ਯਾਰ, ਤੇ ਭਾਲ ਕੇ ਲਿਆਵਾਂਗੇ ਹੋਰ। ਤੇ ਅੱਧੀ ਕੁੱਟੀ ਸੀ, ਅੱਧਾ ਟੁਕੜਾ ਇਹਦਾ ਇਹ ਪਿਆ, ਆ ਪਿਆ ਬਾਬਿਓ, ਦੇਖ ਲਓ। ਆ ਇੱਟ ਸੀ, ਪੂਰੀ ਪਿੱਲੀ ਨਹੀਂ ਸੀ, ਮਤਲਬ ਇੰਨੀ ਪੁਰਾਣੀ ਨਹੀਂ ਸੀ, ਤਾਂ ਕਰਕੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਪਾ ਦੀ ਇੱਕ ਵਾਰੀ ਤਾਂ ਟਾਈਮ ਪਾਸ। ਟਰੇਆਂ 'ਚ ਪਾਈਏ ਕਿ ਪਾ ਦੀ?
ਕਿੱਥੇ ਥੱਲੇ ਡੇਗ ਦੀਏ?
ਹੈਂ?
ਥੱਲੇ ਡੇਗ ਦੇ ਮੈਂ
ਔਰ ਥੱਲੇ ਡੇਗ, ਟਰੇ ਕਿੱਥੇ ਲਬੇੜਾਂਗੇ?
ਪਾ ਦੇ ਫਿਰ ਥੱਲੇ ਡੇਗ, ਇਹਨੂੰ ਧੁੱਪੇ ਧਰ ਦੇ ਟਰੇਆਂ ਨੂੰ।
ਇਹਨੂੰ ਨਾ ਵਿੱਚ ਜੇ ਕਰਕੇ ਨਾ।
ਸਾਈਡ ਤੇ ਲਾ, ਸਾਈਡ ਤੇ।
ਉਰੇ।
ਹਾਂ।
ਲੈ।
ਇੱਧਰ ਵੀ ਸਾਈਡ ਤੇ ਡੇਗ ਦੇ ਬਸ।
ਲੋ ਜੀ ਮਿੱਤਰੋ, ਬਹੁਤ ਹੈ ਜੀ ਇੰਨੀ ਤਾਂ, ਠੀਕ ਹੈ ਕਿ ਨਹੀਂ? ਤੇ ਪਰਲੇ ਖੁੱਡੇ 'ਚ ਕਰ ਦਈਏ।
ਲਾ ਲੈ ਖੁੱਡਾ।
ਹੋਰ। ਲੋ ਜੀ ਮਿੱਤਰੋ, ਇੱਧਰ ਡੇਗ ਦਈਏ, ਤੁਸੀਂ ਵੀ ਖਾ ਲਓ ਹੁਣ। ਲੋ ਜੀ ਮਿੱਤਰੋ, ਇੱਧਰ ਵੀ ਕਰਤੀ ਇਕੱਠੀ, ਆਪੇ ਖਾਈ ਜਾਣਗੇ ਜਿੰਨੀ ਖਾਣੀ ਹੋਈ ਯਾਰ।
ਉਹ ਲੱਗੇ ਦੇ, ਤੇ ਉਹ ਖਾਣ ਲੱਗ ਗਏ।
ਲੋ ਜੀ ਮਿੱਤਰੋ, ਲੱਗ ਗਏ ਜੀ ਖਾਣ, ਠੀਕ ਹੈ ਕਿ ਨਹੀਂ? ਜ਼ੂਮ ਕਰਕੇ ਦਿਖਾ ਦਈਏ। ਲੈ ਇੱਧਰ ਵਾਲਾ ਖੁੱਡਾ ਹੀ ਬੰਦ ਕਰ ਦੇ, ਕਿਤੇ ਬਾਹਰ ਨਿਕਲ ਜੇ ਕੋਈ। ਲੋ ਜੀ, ਉਹ ਦੇਖੋ, ਤੇ ਬਸ ਆਪੇ ਖਾ ਲੈਣਗੇ ਰੱਜਵੀਂ। ਤੇ ਸ਼ਾਮ ਨੂੰ ਦੇਖਦੇ ਆ ਆ ਕੇ ਵੀ ਕਿੰਨੀ ਕੁ ਖਾਂਦੇ ਆ, ਸਾਰੀ ਖਾਂਦੇ ਆ ਕਿ ਨਹੀਂ। ਸਾਰੀ ਖਾ ਲਈ ਤਾਂ ਹੋਰ ਲਿਆਵਾਂਗੇ ਕਿਤੋਂ। ਟਰੇਆਂ ਰੱਖ ਦਈਏ ਸਾਈਡ 'ਚ। ਇਹਦੇ ਉੱਤੇ ਧਰ ਦਈਏ, ਇਹਦੇ ਉੱਤੇ ਧਰ ਦਈਏ ਯਾਰ। ਤੇ ਹੁਣ ਆਪਣਾ ਲਾ ਤੇ ਤਾਲੇ ਖੁੱਡੇ ਨੂੰ, ਸ਼ਾਮ ਨੂੰ ਆਉਂਦੇ ਆ ਹੁਣ। ਤੇ ਦੁਕਾਨ ਤੇ ਰੋਟੀ ਰੂਟੀ ਦੇ ਕੇ ਆਏ ਸੀ ਬਾਬਿਓ, ਤੇ ਮੈਂ ਕਿਹਾ ਪਿੱਲੀ ਇੱਟ ਪਾਈ ਜਾਈਏ, ਨਾਲੇ ਹੋ ਜੂਗੀ ਵਲੌਗ ਦੀ ਸਟਾਰਟਿੰਗ। ਤੇ ਚੋਬਰ ਸਕੂਲ ਚੋਂ ਆ ਗਿਆ, ਤੇ ਵੈਸੇ ਆ ਹੀ ਗਿਆ, ਗਿਆ ਕਦੋਂ ਸੀ ਨਾ ਜੀ। ਚਲੋ ਓਕੇ ਯਾਰ, ਮਿਲਦੇ ਆ ਫਿਰ ਸ਼ਾਮ ਨੂੰ। ਜੀ ਮੇਰੇ ਵੀਰੋ, ਆ ਗਏ ਆ ਜੀ ਉੱਤੇ, ਠੀਕ ਹੈ ਕਿ ਨਹੀਂ? ਤੇ ਖੁੱਡੇ ਖਾਡੇ ਖੋਲ ਲਏ ਤੇ ਰੱਖਦੇ ਆ ਦਾਣਾ ਪਾਣੀ ਮਿੱਤਰੋ। ਗੋਲੀ ਨੂੰ ਵੀ ਲੈ ਆਏ, ਚੋਬਰ ਵੀ ਆ ਰਿਹਾ। ਤੇ ਮੌਸਮ ਹੋ ਗਿਆ ਚੇਂਜ ਬਾਬਿਓ, ਠੀਕ ਹੈ ਕਿ ਨਹੀਂ?
ਮੌਸਮ ਹੋ ਗਿਆ।
ਤੇ ਮਹੀਨਾ ਹੀ ਬਾਬਿਓ ਐ ਜਿਹਾ ਇਹ, ਤਾਂ ਕਰਕੇ। ਤੇ ਆਹ ਖੋਲ ਆਪਣਾ ਪਹਿਲਾਂ ਸਟੂਡੀਓ ਖੋਲਦੇ ਆ।
ਤੇ ਬਾਕੀ ਪਿੱਲੀ ਇੱਟ ਤਾਂ ਖਾ ਗਏ ਜਿੰਨੀ ਖਾਣੀ ਸੀ।
ਹੋਰ ਲਿਆਵਾਂਗੇ ਸਾਫ਼।
ਹਨਾ, ਕੰਮ ਦੀ ਨਹੀਂ ਸੀ ਯਾਰ, ਅੱਜ ਮਿਲੀ ਨਹੀਂ ਬਾਬੇ ਯਾਰ, ਦੇਖੀ ਤਾਂ ਸੀ। ਚਲੋ ਕਿਸ ਤੋਂ ਪੁੱਛਾਂਗੇ, ਠੀਕ ਹੈ ਕਿ ਨਹੀਂ? ਤੇ ਆਹ ਚੂਰਾ ਜਿਹਾ ਰਹਿ ਗਿਆ, ਇਹ ਵੀ ਆਪੇ ਖਾ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਉਹ ਪਟਿਆਲੇ ਵਾਲੀ ਜੋੜੀ ਨੇ ਦੋਨੇ ਆਂਡੇ ਧਰ ਲਏ ਤੇ ਤਰੀਕ ਵੀ ਨੋਟ ਕਰਤੀ ਸੀ ਆਪਾਂ ਕਾਪੀ ਤੇ, ਹੁਣ ਦੇਖਣ ਦੀ ਲੋੜ ਨਹੀਂ ਹੈਗੀ। ਤੇ ਹੁਣ ਤਾਂ 21 ਦਿਨਾਂ ਬਾਅਦ ਹੀ ਦੇਖਾਂਗੇ, ਠੀਕ ਹੈ ਕਿ ਨਹੀਂ? 20-21 ਦਿਨਾਂ ਬਾਅਦ। ਤੇ ਚੋਬਰ ਨੇ ਆ ਵੀ ਖੋਲ੍ਹ ਲਿਆ ਤੇ ਉਹ ਵੀ ਗੇਟ ਖੋਲ੍ਹ ਲੈਂਦੇ ਆ। ਗਰਮੈਸ਼ ਵੀ ਇੱਕ ਬਹੁਤ ਹੋ ਜਾਂਦੀ ਹੈ ਕਮਰੇ 'ਚ। ਤੇ ਆ ਵੀ ਖੋਲ੍ਹ ਲਈਏ। ਲੋ ਜੀ, ਹਵਾ ਆ ਜੂਗੀ ਮਾੜੀ ਮੋਟੀ ਠੰਡੀ। ਕੂਲਰ 'ਚ ਪਾਣੀ ਤਾਂ ਭਰਿਆ ਹੀ ਸੀ, ਓਕੇ ਹੋਊਗਾ। ਤੇ ਕੱਲ੍ਹ ਵਲੌਗ ਨਹੀਂ ਆਇਆ ਆਪਣਾ, ਕੱਲ੍ਹ ਯਾਰ ਜਾ ਰਹੇ ਸੀ ਬਾਹਰ ਫੋਨ ਲੈਣ, ਠੀਕ ਹੈ ਕਿ ਨਹੀਂ? ਲੈਣ ਮਤਲਬ ਲੈਣ ਜਾ ਰਹੇ ਸੀ ਨਵਾਂ ਫੋਨ, ਆਪਣੇ ਵਾਸਤੇ ਤਾਂ ਨਹੀਂ।
ਆਊਗਾ ਆਪਣਾ।
ਤੇ ਆਪਣਾ ਹੋਊਗਾ, ਠਹਿਰ ਕੇ ਆਊ, ਹਜੇ ਹਲੇ ਨਹੀਂ। ਕੱਟਾਂਗੇ, ਕੱਢਾਂਗੇ ਕੱਟਾ ਕੱਟੀ ਆਪਾਂ ਵੀ।
ਲੰਬਾ।
ਤੇ ਬਾਕੀ ਐਡਾ ਨਹੀਂ ਜੀ, ਜ਼ਿਆਦਾ ਵੱਡਾ ਹੋ ਗਿਆ। ਤੇ ਬਾਕੀ ਭਾਈ ਨੂੰ ਦਵਾ ਕੇ ਆਏ ਸੀ, ਠੀਕ ਹੈ ਕਿ ਨਹੀਂ? ਦਿਖਾ ਦਾਂਗੇ, ਚਲੋ ਉੱਤੇ ਆਊਗਾ ਕਿਹੜਾ ਫੋਨ ਸੀ ਪਤਾ ਨਹੀਂ। ਬਾਕੀ ਆ ਟਰੇਆਂ ਟਰੂਆਂ ਕਰਦੇ ਆ ਰੈਡੀ ਤੇ ਉਲਝ ਜੇ ਰਹੇ ਆ, ਖੜ ਜਾਓ। ਤੇ ਆਹ ਦੇਖ ਲਓ ਬਾਬਿਓ, ਆ ਹੋ ਗਏ ਦਾਣੇ ਗਿੱਲੇ, ਮੀਂਹ ਆ ਗਿਆ ਸੀ, ਉਹੀ ਗੱਲ ਹੋ ਗਈ। ਪਿੱਲੀ ਇੱਟ ਤਾਂ ਬਚ ਗਈ ਸੀ ਤੇ ਦਾਣੇ ਹੋ ਗਏ ਖਰਾਬ। ਚਲੋ ਖਰਾਬ ਤਾਂ ਕੀ ਹੋਇਆ, ਗਿੱਲੇ ਹੋਏ ਨੇ, ਖਾ ਜਾਣਗੇ, ਕੋਈ ਨਹੀਂ। ਪੋਟੇ ਦੇ ਅੰਦਰ ਜਾ ਕੇ ਵੀ ਗਿੱਲੇ ਹੀ ਹੋਣਗੇ ਤੇ ਕੋਈ ਦਿੱਕਤ ਨਹੀਂ। ਤੇ ਇਹਨੂੰ ਸਾਫ਼ ਸੂਫ ਕਰਕੇ ਹੋਰ ਦਾਣੇ ਲਿਆਈਏ ਤੇ ਕਰਦੇ ਆਂ ਖੁਰਾਕ ਰੈਡੀ ਇਹਨਾਂ ਦੀ ਵੀ। ਜੀ ਮੇਰੇ ਵੀਰੋ, ਤੇ ਡੱਬਾ ਤਾਂ ਸੁਕਾ ਲਿਆ ਤੇ ਬਾਕੀ ਆਪਣੀ ਖੁਰਾਕ ਪਈ ਆ ਉਰੇ, ਠੀਕ ਹੈ ਕਿ ਨਹੀਂ? ਸਰੋਂ ਆ ਪਈ ਤੇ ਮੱਕੀ ਆ ਪਈ, ਕਣਕ ਆ ਬਾਲਟੀ 'ਚ ਪਈ ਹੈ। ਤੇ ਇੱਕ ਵਾਰੀ ਮੈਂ ਭਰ ਲਾਂ, ਫੇਰ ਦਿਖਾਨਾ ਤੁਹਾਨੂੰ। ਹਾਂਜੀ ਮਿੱਤਰੋ, ਭਰ ਲਿਆ ਜੀ ਡੱਬਾ ਤੇ ਇਹਨੂੰ ਹਿਲਾ ਲਈਏ ਹੁਣ। ਬਾਹਲਾ ਹੀ ਭਰ ਲਿਆ ਯਾਰ, ਹਲਣਾ ਤਾਂ ਨਹੀਂ ਐ। ਚਲੋ ਕੋਈ ਨਹੀਂ ਯਾਰ, ਕਰਦੇ ਆਂ ਸੈਟਿੰਗ ਯਾਰ। ਲਓ ਜੀ, ਕਰਤੀ ਜੀ ਸੈਟਿੰਗ ਤੇ ਰੱਖ ਦਈਏ ਹੁਣ। ਤੇ ਮੈਂ ਗੋਲੀ ਕਰੋ। ਤੇ ਕਣਕ ਦੇਖ ਲਓ ਬਈ, ਇੰਨੀ ਪਾਈ ਹੈ, ਠੀਕ ਹੈ ਕਿ ਨਹੀਂ? ਕਣਕ ਸਭ ਤੋਂ ਜ਼ਿਆਦਾ ਹੈ, ਉਹ ਤੋਂ ਬਾਅਦ ਸਰੋਂ ਹੈ, ਉਹ ਤੋਂ ਬਾਅਦ ਮੱਕੀ ਹੈ, ਠੀਕ ਹੈ ਕਿ ਨਹੀਂ? ਕਣਕ ਸਭ ਤੋਂ ਜ਼ਿਆਦਾ, ਫਿਰ ਉਹ ਤੋਂ ਕਣਕ ਤੋਂ ਅੱਧ ਸਰੋਂ, ਸਰੋਂ ਤੋਂ ਅੱਧ ਮੱਕੀ, ਸਮਝ ਲਓ ਹੁਣ। ਮਤਲਬ ਯਾਰ ਮੱਕੀ ਤੀਜਾ ਹਿੱਸਾ, ਠੀਕ ਹੈ, ਸਰੋਂ ਦੂਜਾ ਹਿੱਸਾ ਤੇ ਕਣਕ ਪਹਿਲਾ ਹਿੱਸਾ, ਸਮਝੋ ਤੁਸੀਂ ਆਪੇ। ਆਇਓ, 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 ਆਇਓ ਪੁੱਤੋ, ਆਇਓ।
ਸੁੱਕੀਆਂ ਗਟਾਰਾਂ।
ਤੇ ਬਾਕੀ ਪਿੱਲੀ ਇੱਟ ਦਾ ਦੱਸਦੇ ਆਂ ਵੀ ਕੀ ਫਾਇਦਾ ਹੁੰਦਾ, ਕੀ ਨਹੀਂ, ਠੀਕ ਹੈ ਕਿ ਨਹੀਂ? ਤੇ 1 ਮਿੰਟ ਦੱਸਦੇ ਆਂ ਫਿਰ ਤੁਹਾਨੂੰ ਜੀ ਮਿੱਤਰੋ। ਤੇ ਦੱਸ ਦਈਏ ਵੀ ਪਿੱਲੀ ਇੱਟ ਕਿਉਂ ਪਾਈ ਜਾਂਦੀ ਆ। ਕੁਝ ਕੁ ਯਾਰ ਕਹਿ ਦਿੰਦੇ ਵੀ ਕੈਲਸ਼ੀਅਮ, ਕੈਲਸ਼ੀਅਮ ਕਹਿੰਦੇ ਹੁੰਦੇ ਚੋਬਰਾ, ਇੰਨਾ ਕਿਉਂ ਮਾਰੀਆਂ ਝੂਠ ਯਾਰ, ਇੰਨਾ ਸਾਨੂੰ ਵੀ ਨਹੀਂ ਪਤਾ, ਜਿੰਨਾ ਕੁ ਪਤਾ ਓਨਾ ਕੁ ਦੱਸ ਦਿੰਦੇ ਆ। ਤੇ ਊਂ ਕਹਿਣ ਨੂੰ ਯਾਰ ਚੰਗੀ ਹੁੰਦੀ ਹੈ, ਠੀਕ ਹੈ ਕਿ ਨਹੀਂ? ਤੇ ਮਤਲਬ ਪੁਰਾਣੇ ਬੰਦਿਆਂ ਤੋਂ ਸੁਣਿਆ ਆਪਾਂ ਤਾਂ, ਕਿਉਂ ਝੂਠ ਮਾਰੀਏ।
ਪੁਰਾਣਿਆਂ ਤੋਂ ਸੁਣਿਆ ਬਈ ਜਿਹੜਾ ਯਾਰ ਪੋਟੇ 'ਚ ਗੰਦ ਹੁੰਦਾ, ਠੀਕ ਹੈ ਕਿ ਨਹੀਂ, ਗੰਦਾ ਪਾਣੀ ਹੁੰਦਾ, ਜੰਮ ਰਿਹਾ ਹੁੰਦਾ ਯਾਰ। ਜਿਵੇਂ ਇੱਟ ਕੀ ਕੰਮ ਕਰਦੀ ਹੈ, ਪਾਣੀ ਨੂੰ ਸੋਖਦੀ ਹੈ, ਠੀਕ ਹੈ ਕਿ ਨਹੀਂ, ਉਹ ਕੰਮ ਹੈ। ਜਿਵੇਂ ਪੋਟੇ 'ਚ ਪਾਣੀ ਜੰਮਿਆ ਹੁੰਦਾ ਨਾ, ਤੇ ਜਦੋਂ ਪੀਲੀ ਇੱਟ ਖਾਂਦੇ ਆ, ਜਿਹੜਾ ਗੰਦਾ ਪਾਣੀ ਹੈ, ਇੱਟ ਪੋਟੇ ਜਾ ਕੇ ਪਾਣੀ ਨੂੰ ਸੋਖ ਲੈਂਦੀ ਹੈ, ਫਿਰ ਬਿੱਠਾਂ ਰਾਹੀਂ ਬਾਹਰ ਆ ਜਾਂਦਾ ਸਾਰਾ ਜੁਗਾੜ। ਇਹ ਚੱਕਰ ਹੈ, ਆਪਾਂ ਨੂੰ ਤਾਂ ਇੰਨਾ ਪਤਾ ਹੈ। ਤੇ ਬਾਕੀ ਕੋਈ ਕਹਿੰਦਾ ਕੈਲਸ਼ੀਅਮ ਵਾਸਤੇ ਹੈ, ਠੀਕ ਹੈ ਕਿ ਨਹੀਂ, ਵਧੀਆ ਆਂਡੇ ਧਰਦੇ ਆ, ਪੋਟਾ ਸਾਫ਼ ਹੁਆ, ਮੱਲੋ ਮੱਲੀ ਖੁਰਾਕ ਲੱਗੂਗੀ, ਆਂਡੇ ਵੀ ਵਧੀਆ ਧਰੇ ਜਾਣਗੇ, ਠੀਕ ਹੈ ਕਿ ਨਹੀਂ, ਇਹ ਵੀ ਹੈਗਾ। ਤੇ ਬਾਕੀ ਆਪਾਂ ਨੂੰ ਤਾਂ ਬਈ ਇੰਨਾ ਪਤਾ ਹੈ। ਤੇ ਮੁੱਕਦੀ ਗੱਲ ਇੱਥੇ ਹੈ ਬਈ ਚੰਗੀ ਹੁੰਦੀ ਹੈ, ਠੀਕ ਹੈ ਕਿ ਨਹੀਂ। ਬਾਕੀ ਚੋਬਰ ਭਰੀ ਜਾਂਦਾ ਪਾਣੀ। ਤੇ ਡਰਦੇ ਨੇ, ਡਰਦੇ ਨੇ।
ਡਰਦੇ ਕਾਹਤੋਂ?
ਪਿਆਰ ਨਾਲ, ਪਿਆਰ ਨਾਲ ਚੋਬਰਾ, ਪਿਆਰ। ਤੇ ਮੁੱਕਦੀ ਗੱਲ ਇੱਥੇ ਵੀ ਚੰਗੀ ਹੁੰਦੀ ਹੈ। ਜ਼ਿਆਦਾ ਸਾਨੂੰ ਪਤਾ ਨਹੀਂ, ਜ਼ਿਆਦਾ ਗਿਆਨੀ ਬਣਦੇ ਨਹੀਂ ਆਪਾਂ, ਐਵੇਂ ਫਿਰ ਆਪਦੀ ਉਹ ਕਰਨੀ, ਠੀਕ ਹੈ ਕਿ ਨਹੀਂ। ਜਿਹੜੀ ਚੀਜ਼ ਦਾ ਹਾਂ ਵੀ ਗਿਆਨ ਹੈਗਾ, ਉਹਦਾ ਆਪਾਂ ਦੱਸਾਂਗੇ। ਜਿੰਨੀ ਕੁ ਚੀਜ਼ ਆਪਾਂ ਨੂੰ ਪਤਾ ਵੀ ਹਾਂ ਵੀ ਇਹ ਚੀਜ਼ ਐਵੇਂ ਆ, ਉਹ ਆਪਾਂ ਦੱਸਾਂਗੇ, ਉਹ ਉਹਦੀ ਗਰੰਟੀ ਵੀ ਦੇਵਾਂਗੇ ਵੀ ਇਹ ਚੀਜ਼ ਵਾਸਤੇ ਆ। ਇਹਦੀ ਆਪਾਂ ਨੂੰ ਯਾਰ 50-50 ਪਤਾ, ਠੀਕ ਹੈ ਕਿ ਨਹੀਂ।
ਪਾਣੀ ਚੇਂਜ ਕਰਾਂਗੇ।
ਆਪਾਂ ਵੱਡਿਆਂ ਤੋਂ ਸੁਣੀ ਆ, ਤਾਂ ਕਰਕੇ ਦੱਸਤੀ। ਤੇ ਪਾਣੀ ਬਾਕੀ ਕਲੀ ਕਰਕੇ ਨਾ ਥੋੜਾ ਜਿਹਾ ਹੋਰ ਹੈ, ਕੱਲ ਕਰ ਦਾਂਗੇ ਚੇਂਜ, ਕੋਈ ਨਹੀਂ। ਬਾਕੀ ਵਾਹਵਾ ਦਿਨ ਤਾਂ ਨਹੀਂ ਹੋਏ। ਤੇ ਇੱਧਰ ਵੀ ਪਈ ਹੈ ਪੀਲੀ ਇੱਟ, ਆਪੇ ਚੁੱਗ ਚੁੱਗ ਲੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਈ ਰਹੂਗੀ, 24 ਘੰਟੇ ਹੋਣੀ ਚਾਹੀਦੀ ਹੈ। ਬਾਕੀ ਉਹ ਦਾਣੇ ਨਹੀਂ ਖਾ ਕੇ ਉੱਤੇ ਗਏ ਵਾਗੇ। ਆ ਉੱਤੇ ਆਇਓ, ਆ ਗਏ, ਆ ਗਏ, ਆ ਗਏ, ਡਰ ਕੇ ਵਗ ਗਏ। ਚਲੋ ਕੋਈ ਨਾ, ਖਾ ਲੈਣ ਦੇ ਇਹਨਾਂ ਨੂੰ ਦਾਣੇ। ਤੇ ਬਾਕੀ ਮਿੱਤਰੋ, ਇੱਕ ਟਰੇ ਤਾਂ ਚੱਕਤੀ ਸੀ, ਇੱਕ ਰਹਿ ਗਈ। ਤੇ ਮੈਂ ਕਿਹਾ ਵਲੌਗ ਸ਼ੂਟ ਕਰ ਲਈਏ, ਠੀਕ ਹੈ ਕਿ ਨਹੀਂ। ਤੇ ਤਾਂ ਕਰਕੇ ਫੋਨ ਲੈਣ ਵਗ ਗਏ ਸੀ ਅੰਦਰ, ਅੰਦਰ ਪਿਆ ਸੀ ਆਪਣਾ। ਤੇ ਇੱਕ ਟਰੇ ਚੱਕਤੀ ਸੀ ਉਹ ਬਈ ਚੋਬਰ ਨੇ, ਨਾਲ ਰੀਲ ਕੱਢ ਲਈ ਤੇ ਨਾਲ ਚੱਕਤੀ ਟਰੇ, ਆਪਾਂ ਰੱਖ ਦਿੰਨੇ ਆ ਉਰੇ। ਤੇ ਬਾਕੀ ਆ ਕਬੂਤਰੀ ਆਂਡਾ ਲਾਉਣ ਵਾਲੀ ਐ, ਆ ਬੈਠੀ ਟੋਕਰੀ 'ਚ। ਹਰੇ ਘੰਡ ਵਾਲੀ ਤੇ ਸਾਹਮਣੇ ਵਾਲੀ ਵੀ ਲਾ ਦੂਗੀ। ਚਲੋ ਵਧੀਆ ਹੀ ਐ, ਲਾਈ ਚੱਲੇ। ਹੁਣ ਤਾਂ ਵੈਸੇ ਬਰੀਡਿੰਗ ਪ੍ਰੋਸੈਸ ਤੇ ਹੀ ਹੈ ਆਪਣਾ ਕੰਮ ਮੇਨ ਤਾਂ। ਤੇ ਕਬੂਤਰੀ ਦਾ ਟੋਕਰੀ 'ਚ ਬੈਠੀ ਦੇਖੋ ਕਿੰਨੀ ਸਿਰਾ ਲੱਗਦੀ ਆ। ਬਾਕੀ ਬੱਚੇ ਦੱਸਣਗੇ ਯਾਰ, ਠੀਕ ਹੈ ਕਿ ਨਹੀਂ, ਕੀ ਕਰਦੇ ਆ ਬੱਚੇ, ਕੀ ਨਹੀਂ, ਕੀ ਸ਼ੈ ਆਊਗੀ। ਆਪਦੇ ਵੱਲੋਂ ਤਾਂ ਘੈਂਟ ਲਾਏ ਆ ਜੋੜੇ। ਵਾਰੀ ਵਾਰੀ ਆਪਾਂ ਦੱਸਦੇ ਆ ਵੀਡੀਓ 'ਚ। ਇਧਰੋਂ ਵੀ ਚੱਕਤੀ ਸੀ ਟਰੇ।
ਤਾਲੇ ਲਾ ਦਈਏ?
ਹੈਂ?
ਤਾਲੇ ਲਾ ਦਈਏ?
ਤਾਲੇ ਤਾਂ ਚੱਲ ਠਹਿਰ ਕੇ ਲਾ ਦਾਂਗੇ ਜਦੋਂ ਜਾਵਾਂਗੇ, ਕੋਈ ਨਹੀਂ। ਹਾਂਜੀ, ਕੌਣ ਆ ਗਿਆ ਜੀ? ਇਹਨੂੰ ਫੋਨ ਦਵਾ ਕੇ ਆਏ ਸੀ, ਚੋਬਰਾ ਦਿਖਾ ਕੇ ਹੁਣ ਆਪਣਾ, ਆਪਣਾ ਹੀ ਹੈ ਇਹਦਾ।
ਖੋਹ ਸਕਦੇ ਆਪਾਂ।
ਆਪਾਂ ਖੋਹ ਸਕਦੇ ਆ ਪਰ।
ਪਰ ਯਾਰ ਆਪਣਾ ਸਪੇਸ ਥੋੜੀ ਥੋੜੀ ਹੈ।
ਲੋ ਜੀ।
ਦੱਸੋ ਕਮੈਂਟ 'ਚ ਕਿਹੜਾ ਜੀ?
ਕਿਹੜਾ ਹੈ ਜੀ? ਵੱਡਾ ਹੀ ਸੱਪ ਕੱਟਤਾ ਜੀ ਇਹਨੇ ਤਾਂ ਜੀ।
ਤੇ ਆਪਾਂ ਖੋ ਆਪਾਂ ਆਪਣੇ ਲਵੇ ਥੋੜਾ ਵੱਡਾ ਹੈ, ਆਪਾਂ ਨਾ ਇਹਨੂੰ ਕੀ ਪਤਾ ਹੁਣ ਆਪਣੇ ਲਵੇ ਕਿਹੜਾ ਹੈ।
ਸਟੋਰੇਜ ਵੱਡਾ ਭਾਲਦੇ ਆ ਆਪਾਂ, ਫੋਨ ਤੋਂ ਕੀ ਕਰਾਉਣਾ।
ਹੁਣ ਤਾਂ ਆਪਣੀ ਕੁਆਲਿਟੀ ਦੱਸਿਓ ਕਿਵੇਂ, ਆਪਣੇ ਵੀਡੀਓ ਦੀ ਕੁਆਲਿਟੀ ਜਮਾਂ ਇੱਕ ਨੰਬਰ ਆਂਦੀ, ਆਪਾਂ ਨੂੰ ਫੋਨ ਦੀ ਲੋੜ ਹੀ ਨਹੀਂ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਆ, ਕੰਮਕਾਰ ਹੈ ਨਹੀਂ ਕੋਈ, ਤੁਹਾਨੂੰ ਪਤਾ ਹੈ। ਪਿੱਲੀ ਇੱਟ ਪਾਈ ਸੀ ਅੱਜ ਬਸ ਯਾਰ।
ਉਹਦੇ ਆਪਾਂ ਪੀਲੀ ਇੱਟ ਲੈ ਕੇ ਆਣੀ ਹੈ।
ਆਹੀ ਕੰਟੈਂਟ ਹੈ ਤੁਹਾਡੇ ਸਾਹਮਣੇ। ਜਾਨਵਰ ਬਾਕੀ ਓਕੇ ਨੇ ਬਾਬਿਓ। ਤੇ ਬਾਕੀ ਜ਼ਿਆਦਾ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ ਵਲੌਗ 'ਚ, ਠੀਕ ਹੈ ਕਿ ਨਹੀਂ? ਤੁਸੀਂ ਵੀ ਕਹੋਗੇ ਵੀ ਉਹੀ ਭੌੜਦਾ ਹੈ। ਤਾਂ ਕਰਕੇ ਜਿਵੇਂ ਜਿਵੇਂ ਕੰਟੈਂਟ ਹੋਣਗੇ, ਉਵੇਂ ਉਵੇਂ ਵਲੌਗ ਬਣਾਵਾਂਗੇ ਲੰਬਾ। ਤੇ ਉਹ ਲੰਬਾ ਬਣਾਏ ਦਾ ਕੋਈ ਫਾਇਦਾ ਨਹੀਂ, ਤਾਂ ਕਰਕੇ। ਤੇ ਹਾਂਜੀ ਮਿੱਤਰੋ, ਚੱਲਦੇ ਆਂ ਜੀ ਬਸ ਥੱਲੇ, ਠੀਕ ਹੈ ਕਿ ਨਹੀਂ? ਕੰਮ ਤਾਂ ਹੈ ਨਹੀਂ। ਬਾਕੀ ਯਾਰ ਤੁਸੀਂ ਕਮੈਂਟ ਕਰਕੇ ਦੱਸ ਦਿਓ, ਤੇ ਫਿਰ ਨਹੀਂ ਤਾਂ ਆਪਾਂ ਸਵੇਰੇ ਵਲੌਗ ਸ਼ੁਰੂ ਕਰ ਦਿਆ ਕਰਾਂਗੇ। ਦਿਨ 'ਚ ਜਿਹੜਾ ਕੁਝ ਵੀ ਹੁੰਦਾ ਹੈ, ਠੀਕ ਹੈ ਕਿ ਨਹੀਂ, ਚੋਪਰਾ ਦਿਖਾ ਦਿਆ ਕਰਾਂਗੇ ਡੇਲੀ ਰੂਟੀਨ, ਨਾਲੇ ਕਬੂਤਰਾਂ ਦਾ, ਨਾਲੇ ਵੀ ਮੇਨ ਤਾਂ ਕਬੂਤਰਾਂ ਦਾ ਹੀ ਆਪਣਾ ਕੀ, ਆਪਾਂ ਕੁਝ ਕਿਤੇ ਜਾਂਦੇ ਤਾਂ ਹੈ ਨਹੀਂ ਬਾਬੇ, ਠੀਕ ਹੈ ਕਿ ਨਹੀਂ? ਹਾਂ, ਬਾਕੀ ਦੁਕਾਨ ਦਕੂਨ ਤੇ ਰੋਟੀ ਦੇਣ ਜਾਂਦੇ ਆ, ਉਰੇ ਪਰਾਂ ਜਾਂਦੇ ਆ, ਤੇ ਉਹ ਵੀ ਐਡ ਕਰ ਦਿਆ ਕਰਾਂਗੇ। ਵੀ ਦੱਸ ਦਿਓ ਲੰਬਾ ਵਲੌਗ ਬਣਾਈਏ ਕਿ ਨਾ। ਮੇਨ ਤਾਂ ਬਸ ਸਹੀ ਹੈ, ਠੀਕ ਹੈ ਕਿ ਨਹੀਂ? ਬਾਕੀ ਦੱਸ ਦਿਓ ਯਾਰ, ਤੇ ਕਮੈਂਟਾਂ 'ਚ ਉਵੇਂ ਕਰ ਲਾਂਗੇ ਆਪਾਂ। ਤੇ ਮਿਲਦੇ ਆ ਫਿਰ ਆਪਾਂ ਕੱਲ, ਠੀਕ ਹੈ ਕਿ ਨਹੀਂ?